ਸੰਗੁਰੂ ਰਾਮਦਾਸ ਮਹਾਰਾਜ ਸੱਚਾ ਪਾਤਸ਼ਾਹ ਜੀ ਦਾ ਪਾਵਨ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੋ ਸੱਚਖੰਡ ਸਾਹਿਬ ਜੀ ਦੀ ਪਾਵਨ ਪਵਿੱਤਰ ਇਮਾਰਤ ਹੈ ਜੋ ਸੋਨੇ ਦੇ ਪੱਤਰੇ ਲੱਗੇ ਹੋਏ ਨੇ ਉਹਨਾਂ ਦੀ ਧੁਵਾਈ ਦੀ ਸੇਵਾ ਹਰ ਸਾਲ ਹੀ ਭਾਈ ਸੈਪਾਈ ਮਹਿੰਦਰ ਸਿੰਘ ਜੀ ਗੁਰੂ ਨਾਨਕ ਨਿਸ਼ਕਾਮ ਜਥਾ ਬਰਮਿੰਗਮ ਯੂਕੇ ਵਾਲੇ ਹਰ ਸਾਲ ਹੀ ਆਪਣੇ ਸਾਥੀਆਂ ਦੇ ਸਮੇਤ ਕੁਦਰਤੀ ਤਰੀਕੇ ਦੇ ਨਾਲ ਜੋ ਸੋਨ ਦੀ ਧੁਵਾਈ ਦੀ ਸੇਵਾ ਹੈ ਉਹ ਕਰਦੇ ਨੇ ਕਿਉਂਕਿ ਪੋਲਿਊਸ਼ਨ ਹਵਾ ਵਿੱਚ ਜਿਆਦਾ ਹੋਣ ਕਰਕੇ ਬਹੁਤ ਜਲਦੀ ਜੋ ਸੱਚਖੰਡ ਸਾਹਿਬ ਜੀ ਦਾ ਸੋਨਾ ਹੈ ਉਹ ਕਾਲਾ ਪੈ ਜਾਂਦਾ ਹੈ ਔਰ ਬਹੁਤ ਜਲਦੀ ਤਕਰੀਬਨ 6-7 ਮਹੀਨੇ ਦੇ ਬਾਅਦ ਹੀ ਜੇ ਧੁਵਾਈ ਦੀ ਸੇਵਾ ਹੈ ਉਹ ਕਰਨੀ ਪੈਂਦੀ ਹੈ ਔਰ ਅੱਜ ਧੁਵਾਈ ਦੀ ਸੇਵਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇਖੇ ਆਰੰਭ ਕੀਤੀ ਗਈ ਹੈ ਔਰ ਸੱਚਖੰਡ ਅਸ਼ੀਰ ਹਰਮੰਦਰ ਸਾਹਿਬ ਜੀ ਦੇ ਅੰਦਰ ਜੋ ਸੋਨੇ ਦੇ ਪੱਤਰਿਆਂ ਦੀ ਸੇਵਾ ਹੋ ਰਹੀ ਹੈ ਨਵੇਂ ਪੱਤਰੇ ਸਾਰੇ ਅੰਦਰ ਲਗਾਏ ਜਾ ਰਹੇ ਨੇ ਵੱਖ-ਵੱਖ ਸਪੈਨਾਂ ਉੱਪਰ ਕੰਮ ਹੋ ਰਿਹਾ ਹੈ ਇੱਕ ਸਪੈਨ ਦੇ ਪੱਤਰੇ ਅੱਜ ਸਪੈਨ ਦੇ ਉੱਪਰ ਕਸਣ ਵਾਸਤੇ ਉਹਨਾਂ ਦੀ ਜਿਹੜੀ ਸੇਵਾ ਹੈ ਉਹ ਵੀ ਸ਼ੁਰੂ ਕੀਤੀ ਗਈ ਹੈ ਸਤਿਗੁਰੂ ਬਿਹਰਾਮਤ ਕਰਨ ਭਾਈ ਸਾਹਿਬਾਇ ਬਿਹੰਦਰ ਸਿੰਘ ਜੀ ਔਰ ਸਮੁੱਚੇ ਟਰਸਟੀ ਸਹਿਬਾਨਾਂ ਨੂੰ ਚੜ੍ਹਦੀ ਕਲਾ ਸਿਭਿਆਵੀ ਬਖਸ਼ਿਸ਼ ਕਰਨ ਔਰ ਉਹ ਜੋ ਸਿਵਾਵਾ ਪਾਵਨ ਗੁਰੂਤਾ ਮਰਦਿਆ ਕਰ ਰਹੇ ਨੇ ਇਸੇ ਤਰ੍ਹਾਂ ਹੀ ਕਰਦੇ ਰਹਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤਨਤਨ ਸ਼੍ਰੀ ਗੁਰੂ ਰਾਮਦਾਸ ਪਾਸ਼ਾ ਜੀ ਦੇ ਦਰਬਾਰ ਦੇ ਵਿੱਚ ਅਪਨਪਾਰ ਬਖਸ਼ੀ ਦਾ صدਕਾ ਯੂਕੇ ਬਰਮਿੰਗਮ ਤੋਂ ਸੰਤ ਬਾਬਾ ਮਹਿੰਦਰ ਸਿੰਘ ਜੀ ਜੋ ਹਰ ਸਾਲ ਸੋਨ ਦੇ ਤੋਂ ਆਈ ਦੀ ਸੇਵਾ ਲਈ ਆਪਣੇ ਸਾਰੇ ਸੇਵਾਦਾਰ ਲੈ ਕੇ ਉਥੋਂ ਉਚੇਚਾ ਤੌਰ ਤੇ ਆਦੇਗੇ ਉਹਨਾਂ ਦੀ ਅਈ ਸਿੰਘ ਸਾਹਿਬ ਜੀ ਵੱਡੇ ਸਿੰਘ ਸਾਹਿਬ ਜੀ ਗਿਆਨੀ ਰਗਵੀਰ ਸਿੰਘ ਜੀ ਗਿਆਨੀ ਸੁਲਤਾਨ ਸਿੰਘ ਜੀ ਉਹਨਾਂ ਦੀ ਅਗਵਾਈ ਤੇ ਅੱਜ ਸੇਵਾ ਦੀ ਸ਼ੁਰੂਆਤ ਕੀਤੀ ਹੈ ਗੁਰੂ ਮਹਾਰਾਜ ਬਖਸ਼ਿਸ਼ ਕਰਨ ਇਹ ਸੇਵਾ ਆਪ ਆਪਣੇ ਸੇਵਕਾਂ ਕੋਲ ਕਰਾ ਕੇ ਸਿਰੇ ਚੜ੍ਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਤਾਈ ਤਰੀਕ ਤੱਕ ਚੱਲੀਏ 10 ਦਿਨ ਦੀ ਸੇਵਾ ਹਾਂਜੀ ਨਾਲ ਹੀ ਉਸ ਦੇ ਅੰਦਰ ਸੋਨੇ ਦੇ ਪੱਤਰ ਜਿਹੜੇ ਨਵੇਂ ਲਾ ਲਗਾਉਣੇ ਹਨ ਸਿੰਘ ਸਾਹਿਬ ਜੀ ਨੇ ਹੋਣੇ ਦੱਸਿਆ ਸੀ ਉਹ ਪੱਤਰ ਵੀ ਨਵੇਂ ਲਗਾਣੇ ਅੱਜ ਚਾਲੂ ਹੋ ਜਾਣਗੇ ਇੱਕ ਸਪੈਨ ਪੂਰਾ ਹੋ ਗਿਆ ਸੀ ਦੂਜਾ ਸਪੈਨ ਅੱਜ ਸ਼ਾਮ ਤੱਕ ਜਾਂ ਕੱਲ ਸ਼ਾਮ ਤੱਕ ਪੂਰਾ ਕਰ ਲੈਂਗੇ ਉਸ ਸਪੈਨ ਦੀ ਖਵਰਸਾ ਵਾਹਿਗੁਰੂ ਜੀ ਕਿਫਤ ਹੈ ਜੀ